ਹੈਲੋ ਗਾਇਸ, ਸਭ ਤੋਂ ਪਹਿਲਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਅੱਜ ਸਵੇਰੇ ਸਵੇਰੇ ਗੁਆਂਢੀਆਂ ਨਾਲ ਹੋ ਗਈ ਬਹੁਤ ਲੜਾਈ। ਕਿਉਂ ਹੋਈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਕਿਉਂਕਿ ਨਾ ਸਾਹਮਣੇ ਨਾ ਜਿਵੇਂ ਪਾਣੀ ਆ, ਮੋਟਰ ਭਰ ਜਾਂਦੀ ਤੇ ਪਾਣੀ ਗਿਰ ਜਾਂਦਾ। ਇਹ ਸਾਡੇ ਨਾਲ ਵਾਲੇ ਗੁਆਂਢੀ ਨਾ ਆ ਕੇ ਗੇਟ ਨੌਕ ਕਰਨ ਲੱਗ ਜਾਂਦੇ ਆ। ਉਹਦੀ ਥੋੜਾ ਜਿਹਾ ਪਾਣੀ ਨਹੀਂ ਗਿਰ ਦਿੰਦੇ, ਜੇ ਕਦੇ ਗਿਰ ਜਾਂਦਾ ਤੇ ਪਾਣੀ ਉਧਰ ਨੂੰ ਜਾਊ ਜਿੱਧਰ ਢਲਾਣ ਆ, ਥੋੜਾ ਗੇਟ ਬਣੀ ਨੇ ਚਲਿਆ ਜਾਂਦਾ। ਤੇ ਫਿਰ ਇਹਦੇ ਪਾਪਾ ਨੇ ਇੱਥੇ ਮਤਲਬ ਕਿ ਪੱਟ ਤਾ ਹੀ ਐਵੇਂ ਜਗ੍ਹਾ ਕੁਛ ਇੱਥੇ, ਕਹਿੰਦੇ ਕਿ ਆਪਾਂ ਇੱਥੇ ਥੋੜੀ ਥੋੜੀ ਸੀਮੈਂਟ ਬਜਰੀ ਪਾ ਕੇ ਥੋੜੀ ਥੋੜੀ ਵੱਟ ਜੀ ਬਣਾ ਦੂ ਕਿ ਉਧਰ ਪਾਣੀ ਨਾ ਜਾਵੇ। ਤੇ ਉਹਦੇ ਚੱਕਰ ਦੇ ਵਿੱਚ ਫਿਰ ਉਸ ਤੋਂ ਬਾਅਦ ਇੱਥੇ ਸਾਰੇ ਲੋਕ ਗਲੀ ਧੋਂਦੇ ਆ, ਸਾਰਾ ਕੁਝ ਕਰਦੇ ਆ ਤੇ ਇਹਨਾਂ ਨਾਲ ਪਾਣੀ ਹੋ ਜਾਂਦਾ। ਜੇ ਇਹਨਾਂ ਨੇ ਵੀ ਗੁੱਸੇ ਵਿੱਚ ਆ ਕੇ ਫਿਰ ਪੂਰੀ ਗਲੀ ਧੋਤੀ ਤੇ ਨਾਲੇ ਸਕੂਟੀ ਧੋਤੀ, ਨਾਲੇ ਗੱਡੀ ਧੋਤੀ, ਸਾਰਾ ਕੁਝ ਧੋਤਾ। ਕਹਿੰਦੇ ਮੈਂ ਵੀ ਤਾਂ ਧੋਊਂਗਾ। ਤੇ ਉਸ ਤੋਂ ਬਾਅਦ ਭਾਈ ਨਰਿੰਦਰ ਦਾ ਹੋ ਗਿਆ ਨਾਸ਼ਤਾ ਰੈਡੀ ਤੇ ਨਾਸ਼ਤੇ ਦੇ ਵਿੱਚ ਇਹ ਹੈਗਾ ਗਾ ਸਲਾਦ ਤੇ ਉਸ ਤੋਂ ਬਾਅਦ ਹੈਗਾ ਡਰਾਈ ਫਰੂਟ, ਇਹਦੇ ਵਿੱਚ ਹੈਗਾ ਟਿਫਨ 'ਚ ਰੋਟੀ, ਸਬਜ਼ੀ ਤੇ ਨਾਲ ਮੈਂ ਬਣਾਇਆ ਸੀ ਗਜਰੇਲਾ। ਤੇ ਇਹ ਸਾਰੀਆਂ ਚੀਜ਼ਾਂ ਟਿਫਨ ਦੇ ਵਿੱਚ ਪੈਕ ਕਰਤੀਆਂ। ਨਾਸ਼ਤਾ ਵੀ ਹੋ ਗਿਆ ਔਰ ਦੁਪਹਿਰ ਦਾ ਲੰਚ ਵੀ, ਦੋਨੇ ਚੀਜ਼ਾਂ ਹੋ ਗਈਆਂ। ਤੇ
ਉਸ ਤੋਂ ਬਾਅਦ ਮੈਂ ਨਿਮਰਤ ਨੂੰ ਲੈ ਕੇ ਆਈ ਸਕੂਲੋਂ ਤੇ ਸਕੂਲੋਂ ਲਿਆ ਕੇ ਤੇ ਫਿਰ ਮੈਂ ਤਾਂ ਇਹੋ ਜਿਹੀ ਸੁੱਤੀ ਤੇ ਸ਼ਾਮ ਨੂੰ ਹੀ ਉੱਠੀ। ਤੇ ਹੁਣ 5:30, 5:45 ਦਾ ਟਾਈਮ ਹੈ ਤੇ ਆਪਾਂ ਬਣਾ ਰਹੇ ਹਾਂ ਅੱਜ ਦਾਲ। ਮੈਂ ਤਾਂ ਕਰ ਰਹੀ ਹਾਂ ਤੜਕਾ ਤਿਆਰ ਤੇ ਦਾਲ ਮੂੰਗ ਮਸੂਰ ਦੀ ਤੇ ਨਾਲ ਬਣਾਵਾਂਗੇ ਚਾਵਲ। ਉਸ ਤੋਂ ਬਾਅਦ ਫਿਰ ਮੈਂ ਸਵੇਰ ਦੀ ਤਿਆਰੀ ਕਰ ਰਹੀ ਹਾਂ। ਮਟਰ ਕੁੱਟੇ ਥੋੜੇ ਜਿਹੇ, ਹਰੀਆਂ ਮਿਰਚਾਂ ਕੱਟ ਕੇ ਰੱਖੂੰਗੀ ਤੇ ਮੇਥੀ ਹੈ ਜਿਹੜੀ ਮੈਂ ਆਲਰੇਡੀ ਜਿਹੜੀ ਹੈਗੀ ਆ ਸਾਫ਼ ਕਰਕੇ ਰੱਖਤੀ। ਤੇ ਇੱਧਰ ਮੇਰਾ ਛੋਨਾ ਜਿਹਾ ਪੁੱਤ ਮੰਮਾ ਦੀ ਕਰ ਰਿਹਾ ਹੈਲਪ, ਜਿਹੜਾ ਕਿ ਆਲੂਆਂ ਦਾ ਛਿਲਕਾ ਉਤਾਰਿਆ, ਉਸ ਨੂੰ ਪੀਲ ਕਰ ਰਿਹਾ। ਤੇ ਕਿਉਂਕਿ ਸਵੇਰ ਇਸ ਨੇ ਲੈ ਕੇ ਜਾਣੇ ਆ, ਇੱਕ ਤਾਂ ਇਹਨੇ ਸੰਟਾ ਕਲੋਜ਼ ਬਣ ਕੇ ਜਾਣਾ, ਇੱਕ ਇਹਨੇ ਲੈ ਕੇ ਜਾਣਾ, ਕੀ ਲੈ ਕੇ ਜਾਣਾ? ਆਲੂ ਦਾ ਪਾਂਟਾ ਹੈ, ਹੋਰ ਕੀ? ਟੌਫੀਆਂ ਲੈ ਕੇ ਜਾਣੀਆਂ ਫਰੈਂਡਸ ਲਈ, ਹੋਰ ਆਪਣੇ ਲਈ ਚਾਕਲੇਟ ਵੀ। ਹਾਂ, ਮੈਂ ਪਤਾ ਅੱਜ ਦੁਕਾਨ ਤੇ ਇਹਨੂੰ ਚਾਕਲੇਟ ਦਿਲਾਤੀ, ਮੈਂ ਉਪਿੰਦਰ ਨੂੰ ਵੀ ਦਿਲਾਤੀ। ਇਹ ਤਾਂ ਲੈ ਕੇ ਪਾਰਕ 'ਚ ਭੱਜ ਗਈ ਤੇ ਖਾਣ ਲਈ ਭੁੱਲ ਗਈ ਵੀ ਸੁਬਾਹ ਲੈ ਕੇ ਜਾਣੀ ਆ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਨਿਮਰਤ, ਸੁਬਾਹ ਲੈਣ ਤਾਂ ਗੱਲ ਹੀ ਨਹੀਂ ਸੁਣੀ। ਫਿਰ ਮੈਂ ਲਿਆ ਕੇ ਰੱਖਤੀ, ਪਰ ਇੱਕ ਮੈਂ ਕਿਹਾ ਚੱਲ ਫਿਰ ਮੈਂ ਨਿਮਰਤ ਨੂੰ ਦਿਖਾਈ ਤੇ ਨਿਮਰਤ ਖੁਸ਼ ਹੋ ਗਿਆ ਕਿ ਮੰਮਾ ਸੁਬਾਹ ਲਈ ਵੀ ਲਿਆਏ ਹੈ। ਨੀ ਬਿੱਟੂ? ਦੇਖੋ ਹਨਾ, ਆਪਾਂ ਕਹਿ ਦਿੰਦੇ ਹਾਂ ਕਿ ਕੁੜੀਆਂ ਦਾ ਫਾਇਦਾ ਨਹੀਂ। ਇੱਕ ਪਾਸੇ ਉਪਿੰਦਰ ਹੈਗਾ ਤੇ ਉਪਿੰਦਰ ਮਤਲਬ ਕਿ ਉੱਪਰ ਬੈਠਾ, ਉਹ ਆਪਣੀ ਡਰਾਇੰਗ ਕਰ ਰਿਹਾ ਤੇ ਮੇਰੀ ਧੀ ਹੈ ਮੇਰੀ ਹੈਲਪ ਕਰਾ ਰਹੀ ਹੈ। ਦੇਖੋ ਆਲੂ ਪੂਰੇ ਪੀਲ ਕਰਤੇ ਨਿਮਰਤ ਨੇ। ਦੇਖੋ, ਕਿਉਂਕਿ ਮੈਂ ਸਵੇਰ ਮਤਲਬ ਪਰਾਂਠੇ ਬਣਾਉਂਗੀ, ਮੈਂ ਸਿਰਫ ਬੋਇਲ ਕਰਕੇ ਰੱਖਤੇ ਕਿ ਸਵੇਰੇ ਸਵੇਰੇ ਜਲਦੀ ਕਈ ਵਾਰ ਉੱਠ ਕੇ ਨਹੀਂ ਮਤਲਬ ਕਿ ਹੁੰਦੇ। ਤੇ ਬਾਕੀ ਨਿਮਰਤ ਦਾ ਸਵੇਰੇ ਸੈਂਟਾ ਕਲੋਜ਼ ਬਣ ਕੇ ਜਾਣਾ ਹੈ ਤੇ ਕਿਉਂਕਿ ਉਪਿੰਦਰ ਦੀ ਤਾਂ ਛੁੱਟੀ ਹੈ, ਸਿਰਫ ਨਿਮਰਤ ਹੀ ਜਾਊਗੀ। ਇਸ ਕਰਕੇ ਮੈਂ ਇੱਕ ਸੋਚਿਆ ਕਿ ਆਰਾਮ ਨਾਲ ਉੱਠ ਜੂੰਗੀ, ਇਸ ਕਰਕੇ ਥੋੜਾ ਜਿਹਾ।
ਮਮਾ, ਸੀਟ ਵੀ ਚੇਂਜ ਕਰਨਾ ਇੱਥੇ।
ਠੀਕ ਹੈ। ਤੇ ਹੁਣ ਮੈਂ ਫਿਰ ਇਸ ਕਰਕੇ ਸੋਚਿਆ ਕਿ ਰਾਤ ਨੂੰ ਬੋਇਲ ਸ਼ਾਮ ਨੂੰ ਕਰ ਦਿੰਦੀ ਆ ਤੇ ਥੋੜਾ ਜਿਹਾ ਠੀਕ ਰਹੂਗਾ ਤੇ ਕੁਛ ਕੁਛ ਤਿਆਰੀ ਕਰਕੇ ਰੱਖ ਦਿੰਦੀ ਆ, ਬਾਕੀ ਸੁਬਾਹ ਕਰਾਂਗੇ।
ਹਾਏ ਮੇਰੀ ਧੀਏ, ਸਹੀ ਗੱਲ ਆ ਯਾਰ, ਧੀਆਂ ਸਾਰਿਆਂ ਦੇ ਘਰਾਂ ਵਿੱਚ ਹੋਣੀਆਂ ਚਾਹੀਦੀਆਂ ਨੇਗੀਆਂ। ਇਹਨਾਂ ਵੀ ਨਾ ਨਾਲ ਤਾਂ ਰੌਣਕ ਨਹੀਂ ਤੇ ਦੂਜੀ ਨਾ ਇਹੀ ਹੈਗੀ ਜਿਹੜੀਆਂ ਮੰਮੀ ਦੇ ਆਪਣੀ ਦੀ ਹੈਲਪ ਕਰਦੀਆਂ ਹਰ ਕੰਮ ਦੇ ਵਿੱਚ। ਤੇ ਮੈਨੂੰ ਤਾਂ ਨਿਮਰਤ ਦੀ ਬਹੁਤ ਮਦਦ ਮਿਲਦੀ ਹੈ, ਚਾਹੇ ਛੋਟੀ ਆ ਪਰ ਛੋਟੇ ਕੰਮ ਕਰ ਸਕਦੇ, ਪਰ ਬਹੁਤ ਮਦਦ ਮਿਲਦੀ ਹੈ। ਮਟਰ ਕੱਢਦੀ ਆ, ਮਟਰ ਕਢਾਉਂਦੀ ਹੈ ਮੇਰੇ ਨਾਲ, ਆਲੂ ਪੀਲ ਕਰ ਰਹੀ ਹੈ ਹੁਣ ਦੇਖੋ। ਤੇ ਜੇ ਮੈਨੂੰ ਕੋਈ ਵੀ ਕੰਮ ਕਹਿਦਾ, ਨਿਮਰਤ ਇੱਥੇ ਕਚਰਾ ਪਿਆ ਗਾ ਜਾਂ ਸਿੱਟਿਆ ਉੱਥੇ, ਉੱਥੋਂ ਆਹ ਚੀਜ਼ ਚੱਕ ਲਿਆ, ਤੇ ਭੱਜੀ ਜਾਂਦੀ ਹੈ। ਹਜੇ ਉਹ ਪਿੰਦਰ ਕਦੇ ਮਨਾ ਕਰ ਦੂਗਾ, ਬਟ ਨਿਮਰਤ ਕਦੇ ਮਨਾ ਨਹੀਂ ਕਰਦੀ। ਲਵ you Nimrat.
Mama.
Nimrat ਬਾਬਜੂ।
Thank you.
ਹਾਂ, ਕੁਛ ਗੱਲ ਤਾਂ ਬੋਲੋ। ਹੋਰ ਕੀ ਕਿਹਾ ਮੈਮ ਨੇ?
ਖਰਾਬ ਹੈ।
ਕੀ ਇਹ? ਕੋਈ ਗੱਲ ਨਹੀਂ, ਸਾਈਡ ਤੇ ਰੱਖ ਦੋ, ਮੈਂ ਦੇਖ ਲੂੰ। ਹਾਂ, ਉਹ ਪਤਾ ਕੀ ਹੋਇਆ, ਨਿਮਰਤ ਨੇ ਖਾ ਲਈ ਅੱਜ ਚਾਕਲੇਟ। ਜਦੋਂ ਮੈਂ ਦਵਾਈ ਪਾਰਕ 'ਚ ਭੱਜ ਗਈ ਤੇ ਭੁੱਲ ਗਈ ਵੀ ਮੈਂ ਲੈ ਕੇ ਜਾਣੀ ਹੈ, ਖਾ ਗਈ। ਹੁਣ ਨਿਮਰਤ ਆ ਕੇ ਮੈਨੂੰ ਕਹਿੰਦੀ, "ਮੰਮਾ, ऐसे तो मैम ने बोला था सुबह टॉफियाँ ले आना, अगर चॉकलेट आपने ली, खा ली तो कोई बात नहीं, बोला था है, अपने मन से बना लिया।" ਗੱਲਾਂ ਬਹੁਤ ਬਣਾਉਂਦੀ ਹੈ ਇਹ ਬਾਂਦਰੀ ਜੀ। ਹਾਏ, ਆਪਾਂ ਨਿਮਰਤ ਉਪਿੰਦਰ ਦੀ ਜਿਹੜੀ ਨਿਮਰਤ ਦੀ ਹੈ, ਆਪਾਂ ਨਿਮਰਤ ਦੀ ਕੱਢਤੀ ਮੈਂ ਡਰੈਸ ਜਿਹੜੀ ਕਿ ਸੈਂਟਾ ਕਲੌਜ ਵਾਲੀ ਹੈ ਤੇ ਨਾਲ ਕੈਪ ਵੀ ਹੈ, ਬਟ ਦਾੜੀ ਨਹੀਂ ਮਿਲੀ ਹੈਗੀ। ਆਲਰੇਡੀ ਨਾ ਜਿਹੜੀ ਡਰੈਸ ਆ ਨਾ, ਇਹ ਹੈਗੀ ਸੀਗੀ ਉਪਿੰਦਰ ਦੀ ਤੇ ਉਪਿੰਦਰ ਦੀ ਤਾਂ ਹੁਣ ਛੋਟੀ ਹੋ ਗਈ। ਦੂਸਰੀ ਗੱਲ, ਉਹ ਮਤਲਬ ਛੋਟੀਆਂ ਕਲਾਸਾਂ 'ਚ ਹੀ ਸੈਂਟਾ ਕਲੌਜ ਵਾਂਗੂ ਇਹਨਾਂ ਦੇ ਕਿਹਾ ਜਾਂਦਾ, ਸੋ ਇਸ ਕਰਕੇ ਫਿਰ ਹੁਣ ਨਿਮਰਤ ਦੇ ਕੰਮ ਆ ਜਾਂਦੀ ਆ। ਇਹਦੇ ਪਾਪਾ ਕਹਿ ਰਹੇ ਸੀ ਪਹਿਲਾਂ ਮੈਨੂੰ, ਕਹਿੰਦੇ ਨਹੀਂ ਮਿਲੀ ਤਾਂ ਫਿਰ ਮੈਂ ਮਤਲਬ ਕਿ ਮੰਗਵਾ ਦਿੰਦਾ ਗਾ, ਵੀ ਮੈਂ ਫੋਨ ਕਰ ਦਿੰਦਾ ਗਾ, ਉਹ ਫੜਾ ਜਾਣਗੇ ਘਰੇ ਦੁਕਾਨ ਤੇ। ਤੇ ਮੈਂ ਕਿਹਾ ਨਹੀਂ, ਫਿਰ ਮੈਂ ਮੈਡਮ ਨੇ ਵੀ ਕਿਹਾ ਕਿ ਅਗਰ ਨਹੀਂ ਹੈ ਤਾਂ ਕੋਈ ਗੱਲ ਨਹੀਂ ਹੈ, ਦੂਸਰੀ ਯੂਨੀਫਾਰਮ ਪਾ ਕੇ ਆ ਜਾ। ਬਟ ਬਾਪ ਕਿੱਥੇ, ਕਹਿੰਦਾ ਮੈਂ ਫੋਨ ਕਰਦਾ, ਪਹਿਲਾਂ ਮੈਨੂੰ ਦੇਖ ਕੇ ਦੱਸ ਹੈ। ਤੇ ਵੈਸੇ ਮੈਂ ਸੰਭਾਲ ਕੇ ਰੱਖਿਆ ਹੋਊਗਾ ਉਪਿੰਦਰ ਦੀ, ਚਾਹੇ ਕ੍ਰਿਸ਼ਨ ਵਾਲੀ ਚਲੋ ਇਹਦੇ ਕੰਮ ਨਹੀਂ ਆਉਂਦੀ, ਬਟ ਉਹ ਵੀ ਸਾਰੇ ਤਰ੍ਹਾਂ ਦੀ ਡਰੈਸ ਜੋ ਛੋਟੀ ਸੀ ਪਹਿਲਾਂ ਇਹਦੇ ਉਹ ਆਉਂਦੀ ਸੀ, ਫਿਰ ਉਹਦੀ ਥਰਡ ਵਾਲੀ ਜਿਹੜੀ ਸੈਕੰਡ ਵਾਲੀ ਸੀਗੀ ਵੱਡੀ ਡਰੈਸ, ਉਹ ਇਹਦੇ ਆਉਣ ਲੱਗ ਗਈ ਹੁਣ।
ਮੰਮਾ, ਦਾੜੀ ਕਿੱਥੇ ਹੋ? ਮੰਮਾ, ਦਾੜੀ ਕਿੱਥੇ ਆ?
ਦਾੜੀ ਕਿੱਥੇ ਸੈਂਟਾ ਕਲੌਜ਼ ਦੇ, ਉਹ ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਏ ਮੈਂ ਤਾਂ। ਉਹਦੀ ਕੀ ਲੋੜ ਆ?
ਤਾਂ ਚਾਹੀਦੀ ਆ ਚਾਹੀਦੀ
ਤੂੰ ਤਾਂ ਰੋਬੋਟ ਵਾਂਗੂ ਬੋਲ ਰਿਹਾ ਯਾਰ।
ਹੂੰ ਮੈਂ
ਤੂੰ ਆਪ ਰੋਬੋਟ ਹੀ ਹੋ? ਓਏ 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 ਓਏ। भाई, किसी ने मेरा ਰੋਬੋਟ नहीं देखा तो देख सकता।
ਰੋਬਰਟ ਹੂੰ ਮੈਂ ਰੋਬਰਟ।
ਇਹ ਮੇਰਾ ਰੋਬੋਟ ਆ, ਇਹ ਮੇਰੇ ਨਾਲ ਬਹੁਤ ਕੰਮ ਕਰਾਉਂਦਾ, ਇਹ ਮੇਰਾ ਸੱਚੀ ਮਿੱਟੀ ਰੋਬੋਟ ਆ। ਇਹ ਪੂਰਾ ਦਿਨ ਨਹੀਂ ਥੱਕਦਾ, ਇਹ ਤਾਂ ਕਿੰਨੇ ਮਰਜ਼ੀ ਕੰਮ ਕਰ ਲਓ।
ਮੈਂ ਮੰਮਾ, ਗ੍ਰੀਨ ਗ੍ਰੀਨ।
ਹਾਂ, ਗ੍ਰੀਨ ਗ੍ਰੀਨ, ਮੰਮਾ ਦਾ ਸਟਾਲ ਹੈ ਗ੍ਰੀਨ।
ਮੈਂ
ਬਾਬੂ ਬਾਬੂ, ਓਏ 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 ਹੋਏ ਹੋਏ, ਕੀ ਕਰ ਰਹੇ ਨੇ ਮੈਂ ਤਾਂ?
ਹੈ?
ਦੇਖੋ।
ਕੀ ਕਹਿੰਦੇ ਇਹਨੂੰ?
ਇਹਨੂੰ ਮਟਰ ਕਹਿੰਦੇ।
ਮਟਰ?
ਹਾਂ।
ਕੀ ਨਹੀਂ, ਮਟਰ ਤਾਂ ਹੈਗੇ। ਕੀ ਕਰਦੇ ਆ ਮਟਰਾਂ ਨੂੰ?
ਪੀਸ ਰਿਹਾ।
ਪੀਸ ਰਹੇ ਆ, ਦੇਖਾਂ ਦਿਖਾਈ। ਹਾਂ, ਸਹੀ ਗੱਲ, ਥੋੜੀ ਥੋੜੀ ਪੀਸਣੇ ਆ ਬਸ, ਫਿਰ ਸਵੇਰੇ ਪਰਾਂਠੇ 'ਚ ਪਾਵਾਂਗੇ। ਹੁਣ ਨਿਮਰਤ ਨੂੰ ਸਕੂਲ ਦੇ ਵਿੱਚੋਂ ਦਿੱਤਾ ਸੈਂਟਾ ਕਲੌਜ਼ ਤੇ ਨਿਮਰਤ ਨੇ ਕਰਨਾ ਡੈਕੋਰੇਟ ਤੇ ਨਿਮਰਤ ਕਰੇਗਾ ਹੈ ਕਲਰ ਵੀ ਕਰਨਾ।
ਤੇ ਸਕੈਚ ਪੈਨ ਨਾਲ ਕਲਰ, ਸਕੈਚ ਪੈਨ ਨਾਲ ਕਲਰ।
ਅੱਛਾ ਚਲੋ ਠੀਕ ਹੈ, ਤੇ ਪਹਿਲਾਂ ਆਪਾਂ ਕਰਦੇ ਹਾਂ ਇਹਨੂੰ ਡੈਕੋਰੇਟ, ਫਿਰ ਦਿਖਾਉਂਦੇ ਹਾਂ ਤੁਹਾਨੂੰ ਕਿਹੋ ਜਿਹਾ ਲੱਗਦਾ ਸੈਂਟਾ।
ਹਾਂ, ਸਕੈਚ ਪੈਨ।
ਸਮਾਨ ਤਾਂ ਜ਼ਿਆਦਾ ਨਹੀਂ ਹੈ, ਫਿਰ ਵੀ ਦੇਖਦੇ ਹਾਂ, ਟਰਾਈ ਕਰਦੇ ਹਾਂ।
ਚਾਹੇ ਨਹੀਂ।
ਜੋ ਪਿੰਦਰ ਦੀ ਹੈ ਛੁੱਟੀ ਤੇ ਲੇਕਿਨ ਨਿਮਰਤ ਸਕੂਲ ਜਾ ਰਿਹਾ, ਇੰਨਾ ਕੁ ਪਰਾਂਠਾ ਖਾਧਾ ਉਹਨੇ ਤੇ ਉਹਦਾ ਪਰਾਂਠਾ ਆਲੂਆਂ ਵਾਲਾ ਮੈਂ ਪੈਕ ਕਰਤਾ, ਬਹੁਤ ਟੇਸਟੀ ਟੇਸਟੀ ਬਣਾ ਕੇ। ਤੇ ਉਸ ਤੋਂ ਬਾਅਦ ਨਿਮਰਤ ਨੇ ਆਪਣੀ ਡਰੈਸ ਵੀ ਪਹਿਨਤੀ, ਹੁਣ ਗਈ ਹੋਈ ਹੈ ਉੱਪਰ ਤੇ ਆਪਣੇ ਜੁੱਤੇ ਲੈਣ।
ਆਲੂ ਦਾ ਪਰਾਂਠਾ।
ਹਾਂ, ਆਲੂ ਦੇ ਪਰਾਂਠੇ ਸੋ ਤਾਂ ਜਾ ਪੂਰਾ। ਨਿਮਰਤ ਸਾਡਾ ਬਣ ਗਿਆ ਸੈਂਟਾ ਕਲੌਜ਼। ਦੇਖੀ ਨਿਮਰਤ, ਵਾਓ, ਰੈੱਡ ਰੈੱਡ। ਤੇਰੇ ਕੈਪ ਥੋੜੀ ਜਿਹੀ ਟਾਈਟ ਹੈ, ਇਸ ਕਰਕੇ ਫਿਰ ਮੈਂ ਘਰੋਂ ਨਹੀਂ ਪਹਿਨ ਰਹੀ। ਮੈਂ ਸੋਚਿਆ ਨਾ ਉੱਥੇ ਹੀ ਪਹਿਨ ਲਈ ਤੇ ਫਿਰ ਬਾਅਦ ਵਿੱਚ ਉਤਾਰ ਕੇ ਬੈਗ ਦੇ ਵਿੱਚ ਪਹਿਨ, ਨਾਲੇ ਇੰਨੀ ਦੇਰ ਤੱਕ ਬੱਚੇ ਪਹਿਨ ਵੀ ਨਹੀਂ ਸਕਦੇ ਤੇ ਦਾੜੀ ਇੰਨਾ ਚਿਰ ਇਹ ਰੱਖ ਨਹੀਂ ਸਕੂ, ਇਸ ਕਰਕੇ ਲਗਾਈ ਵੀ ਨਹੀਂ ਤੇ ਲੱਭੀ ਵੀ ਨਹੀਂ ਕਿਤੇ ਆ।
ਮੰਮਾ, ਇਹ ਵੀ ਕਾਸਤਾ ਬਣਾਉਣਾ ਹੈ। ਮੰਮਾ, ਉਹ ਕੀ ਤੁਹਾਨੂੰ ਪਤਾ, ਜੋ ਇਹ ਟੋਪੀ ਹੈ ਮੈਂ ਹੋਰ ਕਿਸ ਨੂੰ ਦੇ ਦੂੰ ਤੇ ਜੋ ਉਹਦੇ ਕੋਲ ਹਾਂ।
ਹਾਂ, ਅੱਛਾ, ਚੇਂਜ ਕਰ ਲੇਂਗੀ, ਠੀਕ ਹੈ। ਦੇਖਣ ਦੇਖ ਕੀ ਦੇਖਦਾ ਕੁੜੀ ਨੂੰ,
ਨਹੀਂ ਲੈਣਾ।
ਇਹਦੀ ਭੈਣ ਹੈ। ਚਲੋ ਪੁੱਤ ਜਲਦੀ ਜੁੱਤੇ ਪਹਿਨੋ। ਤੇ ਨਿਮਰਤ ਆਪਦੀ ਬਲੈਕ ਜੁੱਤੀ ਲੈ ਕੇ ਆ ਗਿਆ, ਕਹਿੰਦੀ ਮੰਮਾ ਬਲੈਕ ਸੈਂਟਾ ਕਲੌਜ਼ ਬਲੈਕ ਪਹਿਨਦਾ ਹੈ।
ਹਾਂ।
ਤੇ ਪਾਪਾ ਕਹਿੰਦੇ ਸੀ ਮੈਂ ਆ ਜਾਊਂਗਾ ਉੱਠ ਕੇ ਜਲਦੀ, ਆਏ ਨਹੀਂ ਹੈਗੇ,
ਮੈਂ ਠਾ
ਠਾ ਕੇ ਆ ਜਲਦੀ। ਦੱਸੋ ਮੈਨੂੰ ਪਰਾਂਠਾ ਕਿਹੋ ਜਿਹਾ ਬਣਿਆ?
ਸੋਚਣ ਦੋ।
ਸੋਚਣ ਦਿਓ ਕੀ 10,000
ਮਤਲਬ ਮੈਂ ਸੋਚ ਨਹੀਂ ਪਾ ਰਿਹਾ ਇੰਨਾ ਘੈਂਟ।
ਇੰਨਾ ਘੈਂਟ ਤੇ ਮਹੀਨੇ ਦੇ ਪਰਾਂਠਿਆਂ ਨੂੰ ਮਾਤ ਦਿੰਦਾ ਕਿ ਨਹੀਂ?
ਹਾਂ, ਆਸ ਪਾਸ ਤਾਂ ਵਗ ਗਿਆ।
ਅੱਛਾ, ਉਹੋ ਜਿਹੇ ਨਹੀਂ ਬਣੇ ਪਰ।
ਮਜ਼ਾਕ ਕਰ ਰਿਹਾ।
ਹਾਂ, ਵਧੀਆ ਬਣਿਆ, ਬਟਰ ਨਾਲ ਚੱਕੀ ਜਾਂਦਾ ਚੌਂਕੇ ਛੱਕੇ ਹੈ ਹੈ ਵਾਲੇ ਘੈਂਟ।
ਉਹ ਤੋਂ ਵਧੀਆ ਹੋਇਆ।
ਵਾਓ ਬਾਈ, ਮੇਰੇ ਖੁਦ ਮੂੰਹ ਦੇ ਵਿੱਚ ਪਾਣੀ ਆ ਰਿਹਾ ਦੇਖ ਕੇ। ਦੇਖੋ ਨਾਲ ਬਟਰ ਪਰਾਂਠੇ ਇੰਨੇ ਘੈਂਟ ਬਣੇ ਆ, ਮਟਰ ਪਾ ਕੇ, ਪਿਆਜ਼ ਪਾ ਕੇ, ਆਲੂ ਪਾ ਕੇ, ਮੇਥੀ ਪਾ ਕੇ, ਵਿੱਚ ਥੋੜ੍ਹੀ ਜਿਹੀ ਅਜਵਾਇਣ ਪਾਈ। ਲੇਕਿਨ ਉਹ ਪਿੰਦਰ ਨੂੰ ਮੈਨੂੰ ਇਹ ਸੀ ਪਤਾ ਨਹੀਂ ਲੱਗੂਗਾ ਉਹਨੂੰ, ਤੇ ਲੇਕਿਨ ਉਹ ਪਿੰਦਰ ਨੇ ਨਾ ਬੁੱਝ ਲੈ ਕੇ ਇਹਦੇ ਵਿੱਚ ਅਜਵਾਇਣ ਪਾਈ ਹੈ ਮੰਮਾ, ਲੇਕਿਨ ਬਹੁਤ ਟੇਸਟੀ ਹੈ।
ਪਾਪਾ, ਆ ਕੀ ਕਰਦੇ ਹੋ?
ਕੀ ਹੋ ਗਿਆ?
ਦੱਸੋ ਸਹੀ।
ਕੁਛ नहीं यार, दिल जी बना दी यार।
ਕਿਉਂ?
इधर पानी चला जाता है ना इनकी तरफ।
ਅੱਛਾ, ਸਾਡੇ ਘਰ ਦਾ ਮਿਸਤਰੀ।
ਮਿਸਤਰੀ ਜਾਂ ਬਾਲਟੀ ਨਹੀਂ ਪੁੱਤ ਬਣ ਕੇ।
ਬਾਲਟੀ ਪੂਰੀ ਭਰ ਕੇ ਜਾਂ ਖਾਲੀ?
नहीं, जो जिसमें सामान पड़ा है वो ले आ।
ਚੰਗਾ।
ਲੜਾਈ ਤੋਂ ਹੁਣ ਬਚਣ ਦੇ ਲਈ ਸਾਨੂੰ ਇਹ ਦੀਵਾਰ ਕਰਨੀ ਪਈ ਛੋਟੀ ਜੀ, ਤੇ ਇਸ ਤਰ੍ਹਾਂ ਕੀਤਾ ਇਹਨਾਂ ਨੇ। ਵਿਚਾਰੇ ਸਵੇਰ ਦੇ ਲੱਗੇ ਹੋਏ ਨੇ ਉੱਠ ਕੇ ਨਰਿੰਦਰ ਤਾਂ, ਤੇ ਸਾਡੇ ਮਿਸਤਰੀ ਸਾਹਿਬ ਵਿਚਾਰੇ ਹੁਣ ਥੱਕ ਗਏ ਹੋਣਗੇ, 2-2.5 ਘੰਟੇ ਹੋ ਗਏ ਇਹਨਾਂ ਨੂੰ ਲੱਗਿਆ ਨੂੰ ਇੰਨੇ ਕੁ ਦੇ ਉੱਪਰ। ਤੇ ਇਹ ਵੀ ਛੇਦ ਜੇ ਖੋਲ੍ਹਤੇ ਜੋ ਮਤਲਬ ਕਿ ਲੱਗੇ ਹੋਏ ਸੀ ਨਾ ਸੀਵਰੇਜ ਦੇ ਉੱਪਰ ਥੋੜ੍ਹੇ ਥੋੜ੍ਹੇ, ਤੇ ਇਹ ਵੀ ਬੰਦ ਸੀਗੇ ਪਹਿਲਾਂ, ਇਹ ਵੀ ਖੋਲ੍ਹਤੇ ਤਾਂ ਕਿ ਪਾਣੀ ਸਾਰਾ ਇੱਥੋਂ ਆ ਕੇ ਵੀ ਮਤਲਬ ਬਾਹਰ ਨਾ ਜਾਵੇ, ਸਾਰਾ ਇਹਨਾਂ ਲੱਗ ਕੇ ਇੱਧਰ ਹੀ। ਤੇ ਗਾਇਜ਼, ਮੈਂ ਖਾਧੀ ਮੂੰਗਫਲੀ ਤੇ ਗੱਚਕ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਮਜ਼ਾ ਆਉਂਦਾ। ਅੱਜ ਵੈਸੇ ਵੀ ਠੰਡ ਹੋ ਰਹੀ ਹੈ ਨਾ, ਤੇ ਕੰਬਲ ਦੇ ਵਿੱਚ ਬੈਠੇ ਬੈਠੇ ਲੇਕਿਨ ਮੂੰਗਫਲੀਆਂ ਤਾਂ ਖਾ ਲੀਆਂ, ਲੇਕਿਨ ਖਾ ਕੇ ਜੋ ਆਹ ਕਰਨ ਦੇ ਵਿੱਚ ਮਜ਼ਾ ਆਉਂਦਾ ਨਾ ਕਿ ਇੱਥੋਂ ਹੋਰ ਦਾਣਾ ਲੱਭਦਾ ਜਾਂ ਨਹੀਂ, ਇਹ ਕਿਤੋਂ ਨਹੀਂ ਲੱਭਦਾ ਹੈਗਾ। ਮਤਲਬ ਇੰਨਾ ਜ਼ਿਆਦਾ ਮਜ਼ਾ ਆਉਂਦਾ। ਫਿਰ ਵੀ ਚਾਹੇ ਆਪਾਂ ਨੂੰ ਪਤਾ ਕਿ ਮੂੰਗਫਲੀ ਖਤਮ ਹੋ ਗਈ, ਫਿਰ ਵੀ ਆਪਾਂ ਦੇਖੋ ਐਂ ਲੱਭਦੇ ਰਹਿੰਦੇ ਵੀ ਉੱਥੇ ਕੋਈ ਪਈ ਹੈ, ਪਈ ਹੈ, ਜਿਹੜੀ ਹੋਰ ਪਈ ਉਹ ਨਹੀਂ ਖਾਣੀ, ਉਹੀ ਲੱਭਦੇ ਰਹਿਣਾ। ਤੇ ਕਿੰਨੇ ਵਧੀਆ ਚੀਜ਼ ਲੱਗਦੀ, ਮੈਨੂੰ ਸਮਝ ਨਹੀਂ ਆਉਂਦੀ ਆਪਾਂ ਇਸ ਤਰ੍ਹਾਂ ਕਰਦੇ ਕਿ ਆਪਾਂ ਨੂੰ ਪਤਾ ਕਿ ਆਪਾਂ ਹੀ ਤਾਂ ਖਾਲੀ ਕਰਕੇ ਸਿੱਟੀਆਂ ਨੇ, ਫਿਰ ਵੀ ਆਪਾਂ ਲੱਭਦੇ ਰਹਿੰਦੇ ਹਾਂ। ਉਹ ਕਹਿੰਦਾ ਇਹ ਬਹੁਤ ਵਧੀਆ ਚੀਜ਼ ਲੱਗਦੀ ਹੈ। ਹਾਂ, ਦੇ ਵਿੱਚੋਂ ਵਿੱਚੋਂ ਕੋਈ ਕੋਈ ਲੱਭ ਵੀ ਜਾਂਦੀ ਆ। ਹਾਏ ਨੀ, ਉਹ ਵੀ ਲੱਗੇ ਮੇਰੀਆਂ ਰੀਸਾਂ ਨਾਲ, ਮੇਰੇ ਤਾਂ ਬਹੁਤ ਆਦਤ ਹੈ।
ਨਹੀਂ।
ਤੇ ਹੋਰ ਕੌਣ ਕੌਣ ਕਰਦਾ ਇਸ ਤਰ੍ਹਾਂ ਵੀ ਹਾਂ ਮੂੰਗਫਲੀਆਂ ਖਾਣ ਵਾਲਾ ਲੱਭਦਾ ਰਹੇਗਾ, ਤੇ ਮੈਨੂੰ ਜ਼ਰੂਰ ਦੱਸਿਓ। ਤੇ ਇਸੇ ਨਾਲ ਹੀ ਮੈਂ ਅੱਜ ਬਲੌਗ ਦਾ ਕਰਨ ਲੱਗੀ ਆ ਐਂਡ। ਕਹਿ ਲੈ ਕੇ ਆਈ ਪਾਣੀ ਹੈ ਠੰਡਾ, ਤੈਨੂੰ ਹੁਣੇ ਸਵਾਦ ਦੇ ਲਾ।
ਮੈਨੂੰ ਦੇ, ਮੈਨੂੰ ਦੇ, ਛੇਤੀ ਛੇਤੀ।
ਤੇ ਦੇਖੋ ਕਿਵੇਂ ਪਾਣੀ ਪਿੱਛੇ ਕਰਦੀ ਹੈ, ਲੈਣ ਗਈ ਹੈ ਤੇਰੀ ਖਾਤਰ।
ਦੇ ਦੇ ਪਲੀਜ਼ ਮੈਨੂੰ।
ਦੇਖ ਲੈ ਤੇਰੀ ਕਿੰਨੀ ਵਿਚਾਰੀ ਉਹ ਕਰਦੀ ਹੈ, ਦੇਖ ਕਿਵੇਂ ਭੱਜ ਕੇ ਆਉਂਦੀ ਹੈ, ਦੇਖ ਤਾਂ ਸਹੀ। ਹੋਰ ਕੀ, ਦੇਖੋ ਕਿਵੇਂ ਭੱਜ ਕੇ ਗਈ ਆ ਉਹ ਜੁੱਤੇ ਰਾਹਾਂ ਦੇ ਵਿੱਚ ਖਿਲਾਰ ਨੂੰ, ਦੇਖ ਕਿਵੇਂ ਭੱਜੀ ਜਾਂਦੀ ਹੈ। ਹੈਂ, ਭਾਈ ਨੇ ਪਾਣੀ ਮੰਗਿਆ, ਚੱਲ ਵੇ ਭਾਈ ਨੇ। ਤੇ ਗਾਇਜ਼, ਇਸ ਨਾਲ ਹੀ ਕਰਦੇ ਆਪਾਂ ਬਲੌਗ the and, ਤੇ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।
ਬਾਏ ਬਾਏ।
ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ।
ਨਿੰਮੋ ਨੂੰ, ਨਿੰਮੋ, ਨਿੰਮੋ।
ਇੱਕ ਮਿੰਟ ਦੇ ਮਾਰ ਭਾਈ।
ਨਿੰਮੋ ਨੂੰ।
ਹਾਂ, ਦੇਖ ਲਿਆ, ਸਾਰਿਆਂ ਨੇ ਦੇਖ ਲਿਆ। ਬੈਠੀ ਤੋਂ ਸਿੱਧੇ ਹੋ ਕੇ ਬੈਠ ਪਹਿਲਾਂ। ਹਾਂ, ਤੇ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਬਾ ਦਿਓ, ਤੇ ਆਪਾਂ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।
ਤੇਰੇ ਕੋਲ ਇੱਕ ਕਰ ਲਿਆ। ਛੋੜੇ ਛੋੜੇ।
ਉਦੋਂ ਤੱਕ ਬਾਏ।